ਚਲੇ ਗਏ। ਮਹਾਰਾਜ ਆਪਣੇ ਖੀਸੇ ਚੋਂ ਕੱਢ ਕੇ ਉਹਨੂੰ ਸਿੱਕਾ ਦਿੰਦੇ ਆ। ਉਹ ਆਖਦਾ ਵੀ ਪਾਤਸ਼ਾਹ, ਮੈਂ ਤੁਹਾਡੇ ਕੋਲੋਂ ਇਹ ਸਿੱਕਾ ਨਹੀਂ ਲੈਣਾ। ਸਾਹਿਬ ਕਹਿੰਦੇ ਵੀ ਤੇਰੀ ਕਿਰਤ ਹੈ, ਤੂੰ ਸਾਨੂੰ ਇੱਕ ਕੰਢੇ ਤੋਂ ਦੂਜੇ ਕੰਢੇ ਤੱਕ ਬੇੜੀ ਤੇ ਲਿਆਉਣਾ ਕੀਤਾ ਹੈ, ਇਹ ਤੇਰੀ ਕਿਰਤ ਹੈ, ਇਹਦੇ ਤੇ ਤੇਰਾ ਹੱਕ ਬਣਦਾ ਹੈ। ਆਖਣ ਲੱਗਾ, ਨਹੀਂ ਪਾਤਸ਼ਾਹ, ਜਿਹੜੀ ਤੁਹਾਡੀ ਕਿਰਤ ਹੈ ਨਾ, ਉਹ ਬਹੁਤ ਵੱਡੀ ਹੈ। ਜਿਹੜੇ ਤੁਸੀਂ ਮਲਾਹ ਹੋ, ਜਿਨ੍ਹਾਂ ਨੇ ਪਤਾ ਨਹੀਂ ਕਿੰਨਿਆਂ ਨੂੰ ਤਾਰ ਦਿੱਤਾ ਹੈ, ਜਿਹੜੇ ਕਿੰਨਿਆਂ ਦੇ ਜੀਵਨ ਸਵਾਰਨ ਵਾਲੇ ਆ।